ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ? ਹੋਰ ਕਬੂਤਰਾਂ ਵਾਲੇ ਵੀਰ ਮੇਰੇ ਸਾਰੇ ਠੀਕ ਆ? ਲਓ ਬਾਈ ਜੀ, ਕੱਲ੍ਹ ਆਪਾਂ ਤਿੰਨ ਛੱਡੇ ਸੀ ਆਪਣੇ ਘਰੋਂ ਹੀ। ਇੱਕ ਹਰੀਕਿਆਂ ਦੇ ਮੁੰਡੇ ਨੇ ਛੱਡਿਆ ਸੀ, ਉਹ ਗੇੜੇ ਪਵਾ ਕੇ ਆਪਣੇ ਕੋਲੋਂ ਲੈ ਗਏ ਸੀ। ਦੋ ਕਬੂਤਰੀਆਂ ਆਪਾਂ ਸੰਭਾਲੀਆਂ ਸੀ। ਤੇ ਬਾਈ ਜੀ, ਜਿਹੜਾ ਹਰੀਕਿਆਂ ਵਾਲੇ ਮੁੰਡਿਆਂ ਨੇ ਕਬੂਤਰ ਛੱਡਿਆ ਸੀ, ਉਹ 4:45 ਭੱਜ ਗਿਆ ਸੀ। ਤੇ ਕਬੂਤਰੀ ਇੱਕ 5:10 ਤੇ, ਤੇ ਇੱਕ 5:30 ਵਜੇ ਡਿੱਗ ਪਈ। ਤੇ ਕਬੂਤਰ ਹਰੀਕੇ ਕਲਾਂ ਹੀ ਉੱਠ ਗਿਆ ਸ਼ਾਇਦ, ਉਹ ਹਰੀਕੇ ਕਲਾਂ ਕਹਿੰਦੇ ਆ ਮੁੰਡੇ, ਅਸੀਂ ਫਿਰਦਾ ਵੇਖਿਆ। ਤੇ ਆਪਣੀਆਂ ਬਾਈ ਤਿੰਨਾਂ ਕਬੂਤਰਾਂ ਚੋਂ ਇੱਕ ਵੀ ਨਹੀਂ ਲੱਭਿਆ। ਤੇ ਤਿੰਨ ਛੱਡੇ ਸੀ ਬਾਈ, ਤੇ ਤਿੰਨਾਂ ਚੋਂ ਇੱਕ ਵੀ ਨਹੀਂ ਇੱਥੇ ਆਇਆ। ਤੇ ਬਲਕਰਨੇ ਦਾ ਕਬੂਤਰ ਬਹੁਤ ਵਧੀਆ ਉੱਡਿਆ। ਤੇ ਬਾਜੀ ਮੁਕੰਮਲ ਹੂੰ ਬਾਈ, ਜਿੰਨੇ ਵੀ ਜਿੱਤਣ ਵਾਲੇ ਕਬੂਤਰ ਸੀ, ਟਾਈਮ ਬਾਜੀ ਸਾਂਝੀ ਹੋ ਗਈ, ਛਤਰੀਆਂ ਲੱਗ ਗਈਆਂ। ਛਤਰੀ ਤੇ ਤਾਂ ਕੋਈ ਵਿਰਲਾ ਹੀ ਬੈਠਾ ਕਿਸੇ ਦਾ, ਤੇ ਨਹੀਂ ਸਾਰੇ ਕੋਈ ਕਿਤੋਂ ਫੜਿਆ ਤੇ ਕੋਈ ਕਿਤੋਂ ਫੜਿਆ।
ਆਪਣੇ ਵਾਲਿਆਂ 'ਚ ਭਾਰ ਵੀ ਨਹੀਂ ਸੀ।
ਤੇ ਕਬੂਤਰੀਆਂ ਨੇ ਬਈ ਆਪਣੀਆਂ ਨੇ ਵੇਟ ਨਹੀਂ ਬਣਾਇਆ ਸੀ। ਤੇ ਇੱਕ ਬਈ ਗੇੜਿਆਂ ਵਾਲੇ ਦਿਨ 3:30 ਵਜੇ ਬਾਂਗਾ ਤੇ ਕਬੂਤਰ ਬੈਠਾ ਸੀ 4:15 ਵਜੇ। ਕੁਛ ਤਾਂ ਸਾਨੂੰ ਆਹ ਹੀ ਡਿੱਕਾ ਮਾਰ ਗਿਆ। ਤੇ ਆਹ ਫਿਰ ਦੋ ਨਵੀਆਂ ਕਬੂਤਰੀਆਂ ਬਾਈ ਤੇ ਚਾਰ ਕਬੂਤਰ ਆ। ਲਓ ਜੀ ਬਾਈ ਜੀ, ਕਬੂਤਰ ਆਪਣੇ ਆ ਫਿਰਦੇ, ਦੋ ਨਵੀਆਂ ਕਬੂਤਰੀਆਂ, ਇੱਕ ਦਿਨ ਅੱਗੇ ਉੱਡ ਕੇ ਬੈਠੀਆਂ ਸੀ ਤੇ ਅੱਜ ਛੱਡੀਆਂ। ਤੇ ਆਹ ਬੱਚਾ ਆਪਣਾ ਉੱਡ ਕੇ ਛਤਰੀ ਤੋਂ ਤੇ ਬਾਈ ਨਹੀਂ ਗਏ ਗੇ, ਘੱਟੋ ਘੱਟ 10-15 ਦਿਨ ਹੋ ਗਏ, ਤੇ ਉੱਡ ਕੇ ਛਤਰੀ ਤੋਂ ਸਾਲਾ ਇੱਥੇ ਬਹਿ ਗਿਆ। ਤੇ ਇੱਕ ਧੀਰੇ ਦੇ ਕਬੂਤਰਾਂ 'ਚ ਫਿਰਦਾ। ਤੇ ਆਪਣਾ ਕਬੂਤਰ ਬਾਈ ਕੋਈ ਨਹੀਂ ਉੱਡਿਆ ਮੜ੍ਹਾਕ ਮਾੜੀ। ਲਓ ਜੀ ਬਾਈ, ਪਿੰਡ ਮੜ੍ਹਾਕ ਖੜੇ ਸੀ, ਆਪਣੀ ਕਬੂਤਰੀ ਤੜਕੇ ਉੱਡ ਖੜੀ ਸੀਗੀ ਤੇ ਛਤਰੀ ਲਾਈ ਆ ਇੱਥੇ। ਆ ਵੀ ਖੜਾ ਮੁੰਡਾ। ਤੇ ਕਿਹੜੇ ਪਾਸੇ ਗਈ ਆ? ਉੱਚੀ ਹੋ ਕੇ ਗਈ ਆ, ਕੋਈ ਨਹੀਂ, ਨਿਗਾਹ ਰੱਖ। ਟਾਈਮ ਹੋ ਗਿਆ 11:30 ਦਾ ਬਾਈ। ਤੇ ਕਬੂਤਰ ਆਪਣਾ ਟੂਸੇ ਪੂੰਝੇ ਬਗਲ ਵਾਲਾ ਵੀ ਇੱਥੇ ਆ ਗਿਆ ਸੀ, ਉਹ ਹਰੀਕੇ ਕਲਿਆਂ ਉੱਠ ਗਿਆ ਸੀ, ਉੱਥੋਂ ਮਿਲ ਗਿਆ। ਤੇ ਆਪਣੀ ਇੱਕ ਕਬੂਤਰੀ ਨਹੀਂ ਲੱਭੀ ਗੀ। ਤੇ ਉਹ ਬੰਦਾ ਖੜਾ ਆਪਣਾ ਛਤਰੀ ਭੜਕਾਈ ਜਾਂਦਾ। ਆਹ ਕਬੂਤਰ ਫਿਰਦੇ ਆ ਤਾਂ ਪਿੰਡ ਵਾਲਿਆਂ ਦੇ ਫਿਰਦੇ ਆ। ਤੇ ਨਿਗਾਹ ਰੱਖੀਂ। ਚੌਥੇ ਥਾਂ ਛਤਰੀ ਪੱਟ ਲਿਆ ਤੇ ਹੁਣ ਅਸੀਂ ਜਮਾਂ ਘਰ ਵਾਲਾ ਹਿਸਾਬ ਬਣਾਇਆ, ਉਹ ਵਾਟਰ ਬਾਕਸ ਰਹਿ ਗਿਆ ਸਾਹਮਣੇ, ਉਵੇਂ ਛਤਰੀ ਲਾਤੀ ਇੱਕ ਇੱਕ ਆ ਭੜਕਾਈ ਜਾਂਦੇ ਆ। ਤੇ ਕਬੂਤਰੀ ਆ ਜਾਂਦੀ, ਉੱਚੀ ਆ ਫੁੱਲ। ਤੇ ਲੱਗਦਾ ਤਾਂ ਹੈਗਾ ਇੱਥੇ ਬਹਿ ਜੂਗੀ, ਆ ਰੱਬ ਨੂੰ ਪਤਾ ਵੀ ਕੀ ਕਰਦੀ ਆ, ਆਪਦੀ ਬਾਤ ਪੂਰੀ ਆ। ਤੇ ਜੋਤ ਵੀ ਲੱਖੀ ਨਾਲ ਛਤਰੀ ਲੈ ਕੇ ਆ ਗਿਆ ਸੀ। ਤੇ ਆਹ ਮੁੰਡੇ ਤਾਂ ਮੇਰੇ ਨਾਲ ਹੀ ਆਏ ਆ। ਕਬੂਤਰੀ ਆ ਫਿਰਦੀ ਆਪਣੀ ਨੀਵੀਂ ਆਈ, ਫਿਰ ਤੁਹਾਨੂੰ ਵਿਖਾਉਣੇ ਆ ਜਾਂਦੀ ਕਬੂਤਰੀ ਆਪਣੀ। ਆ ਤਾਂ ਗਈ ਆ ਨੀਵੀਂ ਜੇ ਬੈਠੇ ਤਾਂ, ਪਰ ਇਹ ਬਹਿੰਦੀ ਨਹੀਂ ਗੀ, ਐਂ ਤੁਰੀ ਫਿਰਦੀ ਆ, ਚੜ੍ਹ ਜਾਂਦੀ ਆ ਉਹ।
ਹੁਣ ਉੱਡੀ ਫਿਰਦੀ ਫਿਰ ਮਰਨਾ ਸੀ।
ਤੇ ਆ ਮੁੰਡੇ ਮੈਨੂੰ ਲੱਗਦਾ ਇੱਕ ਆ ਫਿਰਦਾ, ਪਤਾ ਨਹੀਂ ਆ ਤਾਂ ਨਾਲ ਘਰ ਵਾਲਿਆਂ ਦਾ ਇੱਥੇ ਉਹ ਹੁੰਦੇ।
ਮਰਨਾ ਕੀ ਸਟਾਰਟਿੰਗ ਕੀ
ਬੈਠੂਗੀ ਨਹੀਂ ਤੂੰ, ਹੁਣ ਨਿਗਾਹ ਰੱਖ।
ਆ ਗਈ ਬਾਈ ਕਬੂਤਰੀ, ਕਬੂਤਰੀ ਹੋ ਜਾਂਦੀ। ਹਟਾ, ਹਲਾ ਹਲਾ ਹਲਾ, ਮੁੜ ਪਈ। ਚੱਲ ਚੱਲ ਚੱਲ, ਤੁਸੀਂ ਥੱਲੇ ਬੈਠੋ ਜੋਤ। ਆ ਗਈ, ਬਹਿ ਜੂਗੀ, ਬਹਿ ਜੂਗੀ, ਹਿਲਾ ਉਵੇਂ। ਆ ਗਈ ਬਾਈ ਕਬੂਤਰੀ ਆਪਣੀ। ਹੋ ਜਾਂਦੀ। ਲਓ ਜੀ ਬਾਈ, ਚੀਨੀ ਤਾਂ ਬਹਾ ਲਿਆਏ ਆ, ਹੁਣ ਰੌਲਾ ਰਹਿ ਗਿਆ ਗੁਲਾਬੀ ਟੂਸੇ ਤੇ ਪੁੰਜੇ ਵਾਲੇ ਦਾ, ਤੇ ਕਬੂਤਰ ਹਰੀਕੇ ਕਲਾਂ ਉਹ ਵੀ ਲੈਣ ਚੱਲਿਆ ਮੈਂ, ਉਹਨਾਂ ਦਾ ਫੋਨ ਆਇਆ ਸੀ ਬਾਈ ਕਬੂਤਰ ਲੈ ਜਾ। ਤੇ ਫੌਜ ਆਪਣੀ ਆ ਬੈਠੀ। ਲਓ ਜੀ ਬਾਈ ਜੀ, ਚੀਨੀ ਆਪਾਂ ਬਹਾ ਲਿਆਂਦੀ ਸੀ ਮੜਾਕੋਂ, ਤੇ ਆਹ ਕਬੂਤਰ ਆਪਣਾ ਹਰੀਕੇ ਉੱਠ ਗਿਆ ਸੀਗਾ, ਇਹ ਵੀ ਲੈ ਆਂਦਾ। ਤੇ ਆਹ ਬਦਾਮ ਚੁਗੀ ਜਾਂਦਾ ਇੱਧਰ, ਉਹਨਾਂ ਨੂੰ ਬਦਾਮ ਪਾ, ਇੱਥੇ ਹੀ ਰੱਖ ਦੇ ਨਾ, ਦੋਵੇਂ ਇਕੱਠੀਆਂ ਹੀ ਚੁਗ ਲੈਣਗੀਆਂ।
ਇਕੱਠੀਆਂ ਨਹੀਂ ਚੁਗਦੀਆਂ।
ਲਓ ਜੀ ਬਾਈ, ਆਹ ਬਦਾਮ ਆ, ਇਹਨਾਂ ਨੂੰ ਪਾਉਣ। ਚੁਗਣਗੀਆਂ, ਪਾ ਤਾਂ ਸਹੀ ਤੂੰ।
ਅੱਡ ਅੱਡ ਪਾ ਦੇ।
ਆਪਣੀ ਇੱਕ ਘਰੋਂ ਟੂਸੇ ਪੁੰਜੇ ਵਾਲੀ ਕਬੂਤਰੀ ਨਹੀਂ ਦਿਸੀ ਤੇ ਇਹਨਾਂ ਨੂੰ ਲਾਉਣ ਲੱਗੇ ਆ ਡੋਰ। ਡੋਰਾਂ ਲਾ ਕੇ ਤੇ ਬੰਨ੍ਹਦੇ ਆ ਤੇ ਹੌਲੀ ਹੌਲੀ ਫਿਰ ਕਾਹੀਂ ਕੱਢੀ ਜਾਵਾਂਗੇ, ਸਿੱਧੀਆਂ ਕਰੀ ਜਾਵਾਂਗੇ ਤੇ ਛੱਡੀ ਜਾਵਾਂਗੇ। ਹਾਂਜੀ, ਦੋਵੇਂ ਬਗਲਾਂ ਗੁਲਾਬੀ। ਨਾਲੇ ਹੱਥ ਸਾਫ਼ ਕਰਕੇ ਕਬੂਤਰ ਫੜਿਆ ਕਰ, ਸਭ ਤੋਂ ਜ਼ਿਆਦਾ ਕਬੂਤਰ ਆਪਣੇ ਮੈਲੇ ਹੁੰਦੇ ਆ। ਹੱਥਾਂ 'ਚ ਪੂਰੇ ਧੋਸ ਮਾਰ ਕੇ।
ਸਾਫ਼।
ਉਹ ਦੂਜੇ ਰੰਗ ਵਾਲੀ ਫੜ ਲਿਆਈਂ ਹੁਣ। ਕਬੂਤਰਾਂ ਨੂੰ ਛਤਰੀ ਤੇ ਬੰਨ੍ਹ ਦਿਆਂਗੇ ਤੇ ਕਬੂਤਰੀਆਂ ਜਾਲ 'ਚ ਪਾ ਦਿਆਂਗੇ ਤੇ ਕਬੂਤਰਾਂ ਨੂੰ ਛਤਰੀ ਤੇ ਬੰਨ੍ਹ ਦਿਆਂਗੇ। ਲਓ ਜੀ ਬਾਈ, ਸਿੱਧੇ ਕਰਨ ਵਾਲੇ ਦਿੱਤੇ ਆਪਾਂ ਬਹਾ ਆ ਸਾਰੀਆਂ ਤੇ ਤਿੰਨ ਤਿੰਨ ਛਤਰੀਆਂ ਤੇ ਚਾਰ ਹੈਗੇ ਆ ਜਾਲ 'ਚ, ਇੱਕ ਆ ਖੁੱਲ੍ਹਾ। ਇੱਕ ਟੂਸੇ ਵਾਲੀ ਅੱਜ ਆਪਾਂ ਤੜਕੇ ਛੱਡੀ ਸੀ, ਉਹ ਰੱਬ ਜਾਣਦਾ ਭੱਜ ਗਈ ਕਿ ਕਿਸੇ ਦੇ ਡਿੱਗ ਡੁੱਗ ਪਈ, ਉਹਦਾ ਹਾਲਾ ਪਤਾ ਹੀ ਨਹੀਂ ਲੱਗਿਆ ਹੈਗਾ। ਜੋਤ ਆ ਕੱਲ੍ਹ, ਫਿਰ ਜੋਤ ਕੱਲਾ ਸੀਗਾ ਕੱਲ੍ਹ, ਇਹਨੂੰ ਮੈਂ ਡੋਰ ਡੂਰ ਲਾਈ ਨਹੀਂ, ਇੱਕ ਸਕੂਲ ਦਾ ਕੰਮ ਜ਼ਿਆਦਾ ਸੀਗਾ ਕੱਲ੍ਹ, ਫਿਰ ਇਹਨੂੰ ਛੇੜਿਆ ਹੀ ਨਹੀਂ ਕੰਮ। ਨਾਲੇ ਮੈਂ ਕਿਹਾ ਚੀਨੀ ਜੇ ਆ ਗਈ ਤਾਂ ਕਿਸੇ ਪਾਸੇ ਉੱਡ ਉੱਡ ਖੜੀ ਤਾਂ ਠੀਕ ਆ, ਨਹੀਂ ਤਾਂ ਫਿਰ। ਲਓ ਜੀ, ਹੁਣ ਆਪਾਂ ਲੱਗੇ ਆ ਕਬੂਤਰ ਲਾਹੁਣ ਤੇ ਆਪਣੀ ਟੂਸੇ ਪੂੰਝੇ ਵਾਲੀ ਕਬੂਤਰੀ ਦਾ ਕੋਈ ਨਹੀਂ ਸਿਰ ਪਤਾ ਲੱਗਿਆ। ਆਪਣਾ ਇੱਕ ਤਾਂ ਬਾਈ ਬਾਜੀ ਵਾਲਾ ਕਬੂਤਰ ਜਿਹੜਾ ਕੱਲ੍ਹ ਛੱਡਿਆ ਸੀ, ਕਬੂਤਰ ਵੀ ਮਿਲ ਗਿਆ ਤੇ ਕਬੂਤਰੀ ਵੀ ਮਿਲ ਗਈ, ਤੇ ਆਪਣੀ ਕੱਲੀ ਮਿਲੀ ਨਹੀਂ ਗੁਲਾਬੀ ਟੂਸਾ ਤੇ ਪੂੰਝੇ ਵਾਲੀ। ਤੇ ਚਲੋ ਬਾਈ ਜੀ ਠੀਕ ਆ, ਤੇ ਹੁਣ ਆਪਾਂ ਕਰਨ ਲੱਗੇ ਹਾਂ ਵਲੌਗ ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬੱਕਰੀਆਂ ਭੇਡਾਂ ਵਾਲੇ ਵੇਖੋ ਇੱਧਰ ਮਾਹੌਲ। ਤੇ ਹੁਣ ਆਪਾਂ ਲਾਹੁਣ ਲੱਗੇ ਹਾਂ ਬਾਈ, ਇੱਥੇ ਆਪਣੇ ਗੁਆਂਢ ਰੱਖੇ ਉਹਨਾਂ ਦੇ ਆ। ਤੇ ਠੀਕ ਆ ਬਾਈ ਜੀ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਭੁੱਲ ਚੁੱਕ ਦੀ ਖਿਮਾ ਤੇ ਸਤਿ ਸ਼੍ਰੀ ਅਕਾਲ ਜੀ।